ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal_.boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਆਪਾਂ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ ਹਾਂ, ਦਿਖਾਉਣ ਲੱਗਦੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ। ਇਹ ਹੈਗਾ ਆਪਣਾ ਪਹਿਲਾ ਸੂਟ, ਵੈਲਵਟ ਦੇ ਉੱਤੇ ਹੈ। ਇਹ ਬਲੈਕ ਕਲਰ ਹੈ, ਜੈਡ ਬਲੈਕ ਕਲਰ, ਬਹੁਤ ਸੋਹਣਾ। ਇਸ ਦੇ ਘੇਰੇ ਦੇ ਉੱਪਰ ਵਰਕ ਹੈ ਇਸ ਤਰ੍ਹਾਂ ਦਾ, ਦੇਖ ਸਕਦੇ ਹੋ। ਬਹੁਤ ਸੋਹਣਾ ਘੇਰਾ ਬਣਿਆ ਹੋਇਆ ਇਸ ਦਾ, ਜਰੀ ਦੇ ਨਾਲ ਘੇਰਾ ਬਣਾਇਆ ਹੋਇਆ ਇਸ ਦਾ। ਉੱਪਰ ਤੋਂ ਪੈਨਲ ਜਾਣਗੇ ਇਸ ਤਰ੍ਹਾਂ, ਵਿਚਕਾਰ ਡਾਟਸ ਆ ਜਾਂਦੇ ਆ। ਬਹੁਤ ਸੋਹਣਾ ਕੰਮ ਇਸ ਦੇ ਨੈਕ ਦਾ ਆ ਜਾਊਗਾ ਇਸ ਤਰ੍ਹਾਂ ਦਾ। ਇਸ ਤਰ੍ਹਾਂ ਦਾ ਬਣਿਆ ਹੋਇਆ ਨੈਕ, ਹੈਵੀ ਨੈਕ ਦਾ ਕੰਮ ਹੈ। ਬਹੁਤ ਸੋਹਣਾ ਸੂਟ ਹੈ ਜੀ ਇਹ, ਬਲੈਕ ਕਲਰ ਦਾ, ਵੈਲਵਟ ਦੇ ਉੱਤੇ ਹੈ। ਇਸ ਦੇ ਨਾਲ ਆ ਜਾਊਗਾ ਇਸ ਦੀਆਂ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਬਹੁਤ ਸੋਹਣਾ ਕੰਮ ਇਸ ਦੀਆਂ ਬਾਹਾਂ ਦੇ ਉੱਤੇ ਹੈ ਇਸ ਤਰ੍ਹਾਂ ਦਾ। ਇਸ ਤਰ੍ਹਾਂ ਦਾ ਕੰਮ ਆ ਜਾਊਗਾ ਇਸ ਦੀ ਬਾਂਹ ਦੇ ਉੱਤੇ। ਬਹੁਤ ਸੋਹਣਾ ਕੰਮ ਹੈ ਜੀ ਇਹਦੇ ਉੱਤੇ ਜਿਹੜਾ ਹੋਇਆ ਹੈ। ਇਹ ਤੁਸੀਂ ਬਲੈਕ ਜਿਹੜਾ ਆਪਾਂ ਵੈਲਵਟ ਤੇ ਤਿਆਰ ਕੀਤਾ, ਕਿਸੇ ਵੀ ਫੈਬਰਿਕ ਤੇ ਜਿਹੜਾ ਤੁਸੀਂ ਇਹ ਡਿਜ਼ਾਈਨ ਆਪਣਾ ਕੋਲੋਂ ਤਿਆਰ ਕਰਵਾ ਸਕਦੇ ਹੋ। ਦੁਪੱਟੇ ਨਾਲ ਲੈਣਾ ਤਾਂ ਵੀ ਤੁਸੀਂ ਇਸ ਨੂੰ ਲੈ ਸਕਦੇ ਹੋ ਜੀ। ਜੇ ਇਸ ਤਰ੍ਹਾਂ ਨਾਲ ਸ਼ਾਲ ਦਾ ਵਰਕ ਕਰਾਉਣਾ, ਉਹ ਵੀ ਤੁਸੀਂ ਲੈ ਸਕਦੇ ਹੋ। ਇਸ ਸੂਟ ਦਾ ਪ੍ਰਾਈਜ਼ ਹੈਗਾ ਵਿਦਆਊਟ ਦੁਪੱਟਾ, ਵਿਦਆਊਟ ਸ਼ਾਲ 1500 ਰੁਪਏ ਇਸ ਸੂਟ ਦਾ ਪ੍ਰਾਈਜ਼ ਹੈ ਜੀ। ਦੁਪੱਟਾ ਤੁਹਾਡੀ ਚੋਇਸ ਆ, ਤੁਸੀਂ ਜੋ ਵੀ ਲਵਾਉਣਾ ਲਵਾ ਸਕਦੇ ਹੋ। ਸ਼ਾਲ, ਸਟਾਲ ਜੋ ਵੀ ਤੁਸੀਂ ਬਣਵਾਉਣਾ ਉਹ ਆਪਣੀ ਚੋਇਸ ਦਾ ਬਣਾ ਸਕਦੇ ਹੋ। ਕਿਸੇ ਵੀ ਕਲਰ ਤੇ ਤੁਸੀਂ ਇਹ ਵਰਕ ਜਿਹੜਾ ਆਪਣੇ ਕੋਲੋਂ ਕਰਵਾ ਸਕਦੇ ਹੋ। ਇਸ ਤੋਂ ਅੱਗੇ ਆਊਗਾ ਇਸ ਦੇ ਵਿੱਚ ਇੱਕ ਕਲਰ, ਕਾਫੀ ਕਲਰ। ਅਗਲਾ ਕਲਰ ਹੈਗਾ ਆਪਣੇ ਕੋਲ ਕਾਫੀ ਜੀ। ਬਹੁਤ ਸੋਹਣਾ ਕਲਰ ਇਸ ਦਾ, ਕਾਫੀ ਸ਼ੇਡ ਹੈ। ਵੈਲਵਟ ਦਾ ਕੱਪੜਾ ਬਹੁਤ ਸੋਹਣਾ ਇਸ ਤਰ੍ਹਾਂ ਦਾ, ਬਹੁਤ ਸੌਫਟ ਵਾਲੀ ਵੈਲਵਟ ਹੈ, ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਇਸ ਤੇ ਇਹ ਵੀ ਇਹਦੇ ਵੀ ਸੇਮ ਵਰਕ ਹੋਇਆ ਇਸ ਦੇ ਘੇਰੇ ਦੇ ਉੱਤੇ। ਇਸ ਦੇ ਨਾਲ ਹੀ ਅੱਜ ਇਸ ਦੇ ਵੀ ਨੈਕ ਦਾ ਕੰਮ, ਸੇਮ ਕੰਮ ਇਸ ਦੇ ਨੈਕ ਤੇ ਹੈ। ਇਹ ਕਾਫੀ ਕਲਰ ਦੇ ਵਿੱਚ ਹੈ। ਇਸ ਦੇ ਨਾਲ ਆ ਜੂਗਾ ਇਸ ਦੀਆਂ ਬਾਹਾਂ ਦਾ ਕੰਮ। ਬਾਹਾਂ ਦਾ ਕੰਮ ਤੁਹਾਨੂੰ ਹਰੇਕ ਸੂਟ ਤੇ ਮਿਲੂਗਾ ਜੀ। ਇਸ ਤਰ੍ਹਾਂ ਦਾ ਕੰਮ ਆ ਜੂਗਾ ਇਸ ਦੀਆਂ ਬਾਹਾਂ ਦੇ ਉੱਤੇ। ਬਹੁਤ ਸੋਹਣਾ ਸੂਟ ਤਿਆਰ ਹੋਇਆ ਜੀ ਇਹ ਵੀ। ਤੁਸੀਂ ਦੁਪੱਟਿਆਂ ਨਾਲ ਲੈਣੇ ਆ, ਸ਼ਾਲ ਨਾਲ ਲੈਣੇ ਆ, ਜਿਵੇਂ ਵੀ ਤੁਸੀਂ ਲੈਣੇ ਆ ਤੁਸੀਂ ਇਹ ਲੈ ਸਕਦੇ ਹੋ। ਇਹ ਵਰਕ ਆ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਜਿਹੜਾ ਕਰਵਾ ਸਕਦੇ ਹੋ। ਬਹੁਤ ਸੋਹਣਾ ਸਫਾਈ ਵਾਲਾ ਕੰਮ ਹੈ। ਇਹ ਤੁਹਾਨੂੰ 1500 ਦੇ ਵਿੱਚ ਸੂਟ ਪਏਗਾ ਜੀ। ਕੋਲ ਸੂਟ ਹੈਗਾ ਇਹ ਵਾਲਾ ਹੈਗਾ, ਇਹ ਹੈਗਾ ਜੀ ਜੈਨਫਾ ਸਿਲਕ ਦੇ ਉੱਤੇ ਹੈ ਸੂਟ। ਬਹੁਤ ਸੋਹਣਾ ਫੈਬਰਿਕ ਹੈਗਾ, ਇਸ ਤਰ੍ਹਾਂ ਵਿੱਚ ਸ਼ਾਈਨਿੰਗ ਹੈ, ਥੋੜ੍ਹੀਆਂ ਥੋੜ੍ਹੀਆਂ ਬਰੀਕ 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 ਲਾਈਨਾਂ ਬਣੀਆਂ ਹੋਈਆਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਫੈਬਰਿਕ ਬਹੁਤ ਸੌਫਟ ਹੈ, ਸਿਲਕ ਦੇ ਉੱਤੇ ਹੈ, ਸਕਿਨ ਕਲਰ ਹੈ ਸੂਟ ਦਾ। ਬਹੁਤ ਸੋਹਣਾ ਇਸ ਦਾ ਘੇਰੇ ਦਾ ਕੰਮ ਹੈ, ਬਹੁਤ ਹੀ ਸੋਹਣਾ ਵਰਕ ਹੋਇਆ, ਕਲਰ ਕੰਟਰਾਸਟ ਬਹੁਤ ਸੋਹਣੇ ਬਣੇ ਹੋਏ ਨੇ। ਇਸ ਤਰ੍ਹਾਂ ਹੈਵੀ ਘੇਰਾ, ਇਸ ਤਰ੍ਹਾਂ ਦਾ ਇੱਕ ਪੈਨ, ਇਹ ਇੱਕ ਬੇਲ ਇਸ ਤਰ੍ਹਾਂ ਇੱਥੇ ਪਾਈ ਹੋਈ ਹੈ, ਡਾਟਸ ਬਣੇ ਹੋਏ ਨੇ। ਇਸ ਦੇ ਨੈਕ ਦਾ ਕੰਮ ਨਹੀਂ ਹੈਗਾ, ਸਿਰਫ ਘੇਰ ਦਾ ਕੰਮ ਹੀ ਆਊਗਾ।
ਇਸ ਦੇ ਨਾਲ ਆ ਜੂਗਾ ਇਸ ਦਾ ਬਾਹਾਂ ਦਾ ਕੰਮ। ਬਹੁਤ ਹੀ ਸੋਹਣਾ ਜਿਹਾ ਕੰਮ ਇਸ ਦੀ ਬਾਂਹ ਦੇ ਉੱਤੇ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਇਸ ਦੀ ਬਾਂਹ ਦਾ ਕੰਮ। ਦੁਪੱਟਾ ਤੁਹਾਡੀ ਆਪਣੀ ਚੋਇਸ ਹੈ ਜੀ, ਤੁਸੀਂ ਜਿਹੋ ਜਿਹਾ ਵੀ ਦੁਪੱਟਾ ਟਾਈ ਡਾਈ ਲਵਾਉਣਾ, ਪਲੇਨ ਲਵਾਉਣਾ, ਜਿਸ ਤਰ੍ਹਾਂ ਵੀ ਦੁਪੱਟਾ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਇਸ ਸੂਟ ਦਾ ਚਾਰਜਰ ਰਹੂਗਾ ਜੀ ਵਿਦਆਊਟ ਦੁਪੱਟਾ 1600 ਰੁਪਏ। ਬਹੁਤ ਹੀ ਸੋਹਣਾ ਸੌਫਟ ਕੱਪੜਾ ਹੈ, ਲਾਈਨਿੰਗ ਦੇ ਨਾਲ ਬਣਨ ਵਾਲਾ ਸੂਟ ਹੈ ਜੀ। ਇਹ ਵਰਕ ਤੁਸੀਂ ਆਪਣੀ ਚੋਇਸ ਹੈ, ਕਿਸੇ ਵੀ ਜਿਹੜਾ ਫੈਬਰਿਕ ਹੈ ਕਿਸੇ ਦੇ ਉੱਤੇ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਤੁਹਾਨੂੰ ਮਿਲਣਗੇ, ਨਾਰਮਲ ਜਿਹੇ ਪ੍ਰਾਈਜ਼ ਹੁੰਦੇ ਆਪਣੇ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।